ਆਹ ਲਾਇਆ ਹੋਇਆ ਕੁੰਡਾ।
ਦੇਖੋ ਮਿੱਤਰੋ।
ਜਿਹੜਾ ਇਸ ਤਰ੍ਹਾਂ ਹੈ, ਉੱਪਰੋਂ ਘੁੰਮਦਾ ਜਦੋਂ ਪਸ਼ੂ ਬੰਨ੍ਹਤਾ।
ਖੜ ਜਾਓ, ਖੜੋ ਗਾਇਸ, ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਹੈ ਆਹ ਕਾਰ ਦੀਆਂ ਸੀਟ ਬੈਲਟਾਂ ਤੇ। ਇਹਨਾਂ ਨੂੰ ਆਪਾਂ ਗੱਡਣਾ ਉਹ ਪਸ਼ੂਆਂ ਦੇ ਕਿੱਲਿਆਂ ਦੀ ਥਾਵੇਂ। ਆਹ ਹੁੱਕ ਹੈ ਵੀ ਜੇ ਤਾਂ ਆਪਾਂ ਊਂ ਬੰਨ੍ਹਦੇ ਤਾਂ ਪਸ਼ੂ ਫਾਹਾ ਲੈ ਜਾਂਦਾ ਗਲ ਘੁੱਟ ਕੇ। ਆਹ ਉੱਪਰੋਂ ਕੜਾ ਘੁੱਟਦਾ, ਇਹਦੇ ਵਿੱਚ ਹੁੱਕ ਪਊਗੀ, ਉਹ ਤੁਹਾਨੂੰ ਬੰਨ੍ਹਿਆ ਪਸ਼ੂ ਵੀ ਦਿਖਾਵਾਂਗੇ। ਤੇ ਇਸ ਤਰ੍ਹਾਂ ਇਹ ਤਿਆਰ ਹੋ ਜਾਣਾ। ਠੀਕ ਹੈ। ਇਹ ਥੱਲੇ ਫਿੱਟ ਪਾ ਕੇ ਇਹਨੂੰ ਬੰਨ੍ਹ ਦੇਣਾ। ਫੇਰ ਦੱਸਦੇ ਹਾਂ ਤੁਹਾਨੂੰ ਇਹਦਾ ਰਿਵਿਊ ਵੀ ਕੀ ਆਉਂਦਾ, ਪਸ਼ੂ ਕਿੰਨੇ ਚਿਰ 'ਚ ਇਹਨੂੰ ਤੋੜਦਾ, ਉਹ ਦੇਖਾਂਗੇ। ਤੇ ਕੇਰਾਂ ਹੁਣ ਅਸੀਂ ਆਹ ਬਣਾ ਰਹੇ ਹਾਂ। ਹਾਂਜੀ ਦੋਸਤੋ, ਇਹ ਜਿਹੜੀਆਂ ਆਪਾਂ ਪਹਿਲਾਂ ਕਿੱਲੇ ਕੱਢਦੇ ਹੁੰਦੇ ਸੀ, ਫਿਰ ਆਪਾਂ ਬੈਲਟਾਂ ਲਾ ਕੇ ਗੱਡਣ। ਤੇ ਬੈਲਟ ਆਪਣੇ ਪੈਰ 'ਚ ਨਾ ਕਈ ਵਾਰ ਕਾਹਲੀ ਹੁੰਦੀ ਹੈ, ਆਪਣੇ ਪੈਰ 'ਚ ਪੈ ਜਾਂਦੀ ਸੀ ਤੇ ਉਹ ਆਪਾਂ ਨੂੰ ਗਲ ਪਰਨੇ ਕਰ ਦਿੰਦੀ ਸੀ। ਤੇ ਇਹ ਹੈ ਜਿਹੜੀ, ਇਹ ਹੈ ਕਾਰ ਦੀ ਸੀਟ ਬੈਲਟ। ਹੁਣ ਆਪਾਂ ਬੈਲਟ ਦੀ ਥਾਂ ਤੇ ਇਹ ਗੱਡਣੀ ਹੈ। ਆਹ ਇਹਨਾਂ ਦੇ ਆਪਾਂ ਲਾਇਆ ਹੋਇਆ ਕੁੰਡਾ, ਨੇੜੇ ਲਿਆ। ਆਹ ਲਾਇਆ ਹੋਇਆ ਕੁੰਡਾ।
ਦੇਖੋ ਮਿੱਤਰੋ।
ਜਿਹੜਾ ਇਸ ਤਰ੍ਹਾਂ ਹੈ, ਉੱਪਰੋਂ ਘੁੰਮਦਾ ਜਦੋਂ ਪਸ਼ੂ ਬੰਨ੍ਹਤਾ।
ਖੜ ਜਾਓ, ਖੜੋ ਗਾਇਸ, ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ, ਕੁਛ ਐਰ ਜੇ ਕੁੰਡੇ ਐ। ਤੇ ਤੁਹਾਨੂੰ ਇਹ ਨਹੀਂ ਸਮਝ ਆ ਰਹੀ, ਹੁਣ ਦੇਖੋ।
ਲਿਆ।
ਤੁਸੀਂ ਸਮਾਰ ਕੇ ਦੇਖੋ ਵੀ ਵਿੱਥ ਕਿਵੇਂ ਪਾਉਣੀ ਹੈ।
ਲੈ, ਪਿੱਛੇ ਹੋ ਜਾ ਯਾਰ, ਐਂ ਤਾਂ ਬਲਰ ਕਰ ਦੂ ਇਹ।
ਅੱਛਾ।
ਤੇ ਇਹਨੇ ਕੀ ਕਰਨਾ, ਇਹਨੇ ਬੈਲਟ ਨੂੰ ਉੱਪਰੋਂ ਜਿਹੜਾ ਖੜਾ ਨਹੀਂ ਰਹਿਣਾ। ਜਿਵੇਂ ਆਪਣੀ ਆਹ ਬੈਲਟ ਆ ਗਈ, ਆਜੋ ਤੁਹਾਨੂੰ ਦਿਖਾਉਣੇ ਆ ਬੈਲਟ ਵੀ।
ਆ ਜਾਓ ਜੀ ਮਿੱਤਰੋ, ਤੁਹਾਨੂੰ ਦਿਖਾਉਣੇ ਆ।
ਆਹ ਬੈਲਟ ਆ ਗਈਆਂ, ਆਹ ਬੈਲਟਾਂ 'ਚ ਪਸ਼ੂ ਦਾ ਵੀ ਪੈਰ ਪੈ ਸਕਦਾ ਤੇ ਆਪਣਾ ਵੀ ਰੁੜਦਿਆਂ ਪੈਰ ਪੈ ਕੇ
ਤੇ ਉਦੋਂ ਬਾਅਦ ਤੁਹਾਨੂੰ ਦਿਖਾਵਾਂ ਕੀ ਹਾਲ ਹੁੰਦਾ ਜੇ ਵਿੱਚ ਪੈਰ ਪੈ ਗਿਆ, ਛੜਾਲ ਦੇਣੇ ਐਵੇਂ ਨੀਚੇ।
ਤੇ ਹੁਣ ਜਿਹੜੀ
ਆਹ ਬੱਚਿਆਂ ਵਾਸਤੇ ਖਤਰਨਾਕ ਹੁੰਦੀ ਹੈ।
ਜਿਹੜੀ ਹੁਣ ਇਹ ਬੈਲਟ ਆ, ਇਹਨੂੰ ਆਪਾਂ ਕੀ ਕਰਨਾ, ਇਸ ਤਰ੍ਹਾਂ ਗੱਡ ਦੇਣਾ, ਥੱਲੇ ਇੱਟ ਪਾਉਣੀ ਆ ਤੇ ਇਸ ਤਰ੍ਹਾਂ ਲਾ ਕੇ ਐਂ ਰੱਖ ਦਿਆਂਗੇ। ਇਹਨੇ ਕੀ ਕਰਨਾ, ਜਦੋਂ ਪਸ਼ੂ ਖੋਲਤਾ ਐਂ ਡਿੱਗ ਪਿਆ ਕਰਨਾ, ਇਹ ਪੈਰ 'ਚ ਨਹੀਂ ਪੈਂਦੀ। ਠੀਕ ਹੈ, ਕਿਵੇਂ ਲੱਗਿਆ ਦੋਸਤੋ ਇਹ ਜੁਗਾੜ, ਕਮੈਂਟ ਕਰਕੇ ਦੱਸਿਓ ਸਾਨੂੰ, ਠੀਕ ਹੈ?
ਤੇ ਨਾਲ ਦੀ ਨਾਲ ਲਾਈਕ ਵੀ ਕਰ ਦਿਓ।
ਅੱਛਾ ਯਾਰ। ਹੂੰ।